ਸਾਹਿਬ, ਡੀਜੀਪੀ ਸਾਹਿਬ ਤੇ ਸਾਰੇ ਮੀਡੀਆ ਭਰਾਵਾਂ ਨੂੰ ਸੰਬੋਧਨ ਕਰਦਾ ਹੋਇਆ, ਪਬਲਿਕ ਨੂੰ ਸੰਬੋਧਨ ਕਰਦਾ ਹੋਇਆ ਇਹ ਦੱਸਣਾ ਚਾਹੁੰਦਾ ਕਿ ਮੇਰਾ ਝਗੜਾ ਨਵੰਬਰ ਵਿੱਚ ਹੋਇਆ ਸੀ, ਜਿਹੜਾ ਕਿ ਦੂਜੀ ਪਾਰਟੀ ਨੇ ਚਾਰ ਜਣਿਆਂ ਨੇ ਰਲ ਕੇ ਮੈਨੂੰ ਕੁੱਟਮਾਰ ਕੀਤੀ ਸੀ। ਤੇ ਇਹਦੀ ਆਹ ਮੈਂ ਸਾਰੀ ਰਿਪੋਰਟ ਵੀ ਥਾਣੇ ਦੇ ਆਇਆ ਹੋਇਆ। ਚਾਰ ਬੰਦਿਆਂ ਦੇ ਬਿਆਨ ਕਰਾ ਕੇ ਮੈਂ ਥਾਣੇ ਦੇ ਆਇਆ। ਔਰ ਇਹਨੇ ਦੂਜੀ ਪਾਰਟੀ ਨੇ ਖੁਦ ਬਲੇਡ ਮਾਰ ਕੇ, ਕਿਸੇ ਵੀਡੀਓ 'ਚ ਨਹੀਂ ਆਉਂਦਾ, ਬਲੇਡ ਮਾਰਨ ਵਾਲਾ ਵੀ ਇਹਦਾ ਸਾਥੀ ਸੀਗਾ, ਬਲੇਡ ਮਾਰ ਕੇ ਝੂਠਾ ਪਰਚਾ ਦਰਜ ਕਰਾਉਣ ਦੀ ਕੋਸ਼ਿਸ਼ ਕੀਤੀ, ਜੋ ਕਿ ਕਿਸੇ ਨੇ ਵੀ ਇਹਦੇ ਸਾਥ ਝੂਠੀ ਗਵਾਹੀ ਨਹੀਂ ਦਿੱਤੀ। ਤੇ ਹਸਪੀਟਲ ਨੇ ਰਿਪੋਰਟ ਲੁਧਿਆਣੇ ਭੇਜਤੀ ਕਿਉਂਕਿ ਮੇਰੀ ਪਸਲੀ ਟੁੱਟੀ ਹੋਈ ਸੀ। ਹੁਣ ਮੈਨੂੰ ਨਹੀਂ ਪਤਾ, ਮੈਂ ਦੋ ਹਸਪੀਟਲਾਂ 'ਚੋਂ ਰਿਪੋਰਟ ਕਰਾਈ, ਉੱਥੇ ਪਸਲੀ ਟੁੱਟੀ ਆਈ। ਤੇ ਬਾਅਦ ਵਿੱਚ ਜਦੋਂ ਇਹਨਾਂ ਨੇ ਰਿਪੋਰਟ ਕਿਤੇ ਭੇਜੀ, ਮੈਨੂੰ ਨਹੀਂ ਪਤਾ ਰਿਪੋਰਟ 'ਚ ਕੀ ਗੜਬੜੀ ਕੀਤੀ, ਕਹਿੰਦੇ ਤੇਰੀ ਹੱਡੀ ਤਾਂ ਟੁੱਟੀ ਨਹੀਂ ਹੈਗੀ। ਫਿਰ ਮੈਂ ਸਬ ਇੰਸਪੈਕਟਰ ਸਾਹਿਬ ਨੂੰ ਬੇਨਤੀ ਕੀਤੀ, ਇਹਨਾਂ ਨੂੰ ਮੈਂ।